2000 ਜਦੋਂ 26 ਆਊਗਾ ਤੇ 11 ਫਰਵਰੀ ਦਾ ਦਿਨ ਹੋਣਾ ਤੇ ਬਾਗੜੀਆਂ ਵਾਲਾ ਕਾਲਾ ਆਇਆ ਸਾਡੇ ਕੋਲ। ਸੋ ਕਾਲੇ ਵੱਲੋਂ ਖਾਸ ਤੌਰ ਤੇ ਬੇਨਤੀ, ਕਾਲਾ ਆ ਦੋ ਕਦਮ ਚੱਲ ਕੇ ਆਪਾਂ ਟੀਮਾਂ ਦੱਸ ਦਈਏ ਵੀ ਜਿਹੜਾ ਵਰਲਡ ਕੱਪ ਆਪਾਂ ਕਰਾਉਣਾ ਬਾਗੜੀਆਂ ਦੇ ਵਿੱਚ। ਆ ਜਾ ਥੋੜਾ ਜਿਹਾ ਦੋ ਕਦਮ ਚੱਲ ਕੇ ਮੈਦਾਨ ਦੇ ਅੰਦਰ। ਜਸਕੀਰਤ ਖਾਲਸਾ ਜੀ, ਤੁਸੀਂ ਵੀ ਆਓ ਨਾਲ, ਵੀ ਜਿਹੜਾ 11 ਫਰਵਰੀ 2026 ਨੂੰ ਬਾਗੜੀਆਂ ਦੇ ਵਿੱਚ ਵਰਲਡ ਕਬੱਡੀ ਕੱਪ ਹੋਣਾ, ਉਸ ਦੇ ਵਿੱਚ ਅਮਰੀਕਾ ਖੇਡੂਗਾ, ਕੈਨੇਡਾ ਖੇਡੂਗਾ, ਨਿਊਜ਼ੀਲੈਂਡ, ਆਸਟ੍ਰੇਲੀਆ ਖੇਡੂਗਾ, ਇੰਗਲੈਂਡ ਖੇਡੂਗਾ, ਯੂਰਪ ਖੇਡੂਗਾ, ਇੰਡੀਆ ਖੇਡੂਗਾ ਤੇ ਪਾਕਿਸਤਾਨ ਦੀ ਟੀਮ ਆਊਗੀ। ਅੱਠ ਦੁਨੀਆ ਦੀਆਂ ਟੀਮਾਂ ਖੇਡਣਗੀਆਂ, ਦੁਨੀਆ ਦੇ ਦੇਸ਼ਾਂ ਦੀਆਂ। ਕਾਲਾ, ਕਰਦੇ ਫਤਿਹ ਸਾਂਝੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਕੱਲਾ ਬੰਦਾ ਲਗਭਗ 85 ਲੱਖ ਤੋਂ ਕਰੋੜ ਰੁਪਈਆ ਲਾਉਂਦਾ, ਸਾਰੇ ਸਪਾਂਸਰਾਂ ਦੇ ਸਹਿਯੋਗ ਦੇ ਨਾਲ ਖੇਡ ਕਬੱਡੀ ਤੋਂ ਨਿਛਾਵਰ ਕਰਦਾ। ਅੱਜ ਇਹ ਦਾਰੇ ਗਿੱਲ ਦੇ ਸੱਦੇ ਦੇ ਉੱਪਰ ਆਇਆ ਬਲਵਿੰਦਰ ਸਿੰਘ ਕਾਲਾ ਬਾਗੜੀਆਂ ਵਾਲਾ, ਸਾਡਾ ਪ੍ਰਮੋਟਰ ਵੱਡਾ ਖੇਡ ਕਬੱਡੀ ਦਾ। ਸੋ ਕਾਲਿਆ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ ਆਖਦੇ ਆ।